ਡਾਕਟਰ ਮੋਹਨ ਸਿੰਘ ਜੀ ਮਹਿਰਾ, ਉਹਨਾਂ ਬੇਨਤੀ ਕਰਦਾ ਆਪਣੇ ਸਨਮਾਨ ਦੀ ਲਾਈਨ ਦੀ ਕਿਰਪਾਲਤਾ ਕਰ ਡਾਕਟਰ ਮੋਹਨ ਸਿੰਘ
ਬਾ ਲੋਟਾ।
ਉਧਰ kushti ਦੇ ਬਾਬਾ ਲੋਕ ਪਹਿਲਵਾਨ ਸਿਕੰਦਰ ਸਿੰਘ ਜੀ ਆਮਨ ਜੀ ਤੇ ਪਹਿਲਵਾਨ ਅਮਰੀਕ ਸਿੰਘ ਜੀ ਰੌਣੀ।
ਚੱਕ ਦੇ, ਚੱਕ ਦੇ।
ਹਾਂਜੀ, ਸਾਹਮਣੇ ਦੇਖੋ। ਖੁਸ਼ੀ ਦਾ ਮਾਹੌਲ ਬਹੁਤ ਵਧੀਆ ਵੀ ਉੱਧਰ।
ਓਕੇ
ਆਕਾਸ਼ ਪਹਿਲਵਾਨ ਗੋਪਾਲਪੁਰ ਦਾ ਮੋਟਰਸਾਈਕਲ ਦਾ ਸਨਮਾਨ ਕੀਤਾ ਗਿਆ। ਉਹਨਾਂ ਦੇ ਡੈਡੀ ਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦੇ ਨਾਂ ਦੇ
ਲੋ ਜੀ, ਜਿੱਤ ਲਿਆ ਸਾਡੇ ਝੋਟੇ ਨੇ ਮੋਟਰਸਾਈਕਲ, ਨਵੀਂ ਸਿਰਾ ਹੀ ਲਾਤਾ।
ਹਾਂਜੀ, ਜੱਸਾ ਪਹਿਲਵਾਨ ਦੀ ਪੱਟੀ ਅਖਾੜੇ ਪਾਸੇ ਪਲੀਜ਼ ਪਹੁੰਚਣ ਦੀ ਕਿਰਪਾਲਤਾ ਕਰੋ। ਜੱਸਾ ਪਹਿਲਵਾਨ ਦੀ ਪੱਟੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਹਾਂ ਜੀ ਅ, ਪਿੰਡ ਗੋਪਾਲਪੁਰ ਨੇੜੇ ਡੇਹਲੋਂ। ਇੱਥੇ ਅੱਜ ਅਸੀਂ ਮੌਜੂਦ ਆ ਉਸ ਪਹਿਲਵਾਨ ਦੇ ਘਰੇ ਅੱਜ ਅਸੀਂ ਆਏ ਆ ਜਿਸ ਪਹਿਲਵਾਨ ਨੇ ਪਿਛਲੇ ਦਿਨੀ ਆਪਣੀ ਅ, ਭਲਵਾਨੀ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਮਾਰਕੇ ਮਾਰੇ ਹਨ ਤੇ ਉਸ ਨੌਜਵਾਨ ਦੇ ਘਰ ਅੱਜ ਅਸੀਂ ਮੌਜੂਦ ਆ। ਪਿਛਲੇ ਦਿਨੀ ਉਹਨੂੰ ਇੱਕ ਨੇੜੇਲੇ ਪਿੰਡ ਦੇ ਵਿੱਚ ਛਿੰਝ ਦੀ kushti ਦੇ ਵਿੱਚ ਇਲਾਕੇ ਦੇ ਐਨ ਆਰ ਆਈ ਵੀਰਾਂ ਨੇ ਸਪੈਸ਼ਲ ਤੌਰ ਤੇ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ। ਉਸ ਨੌਜਵਾਨ ਨੇ ਜਿੱਥੇ ਇਲਾਕੇ ਦਾ ਨਾਮ ਰੌਸ਼ਨ ਕੀਤਾ, ਉੱਥੇ ਹੀ ਉਹਨੇ ਆਪਣੇ ਮਾਪਿਆਂ ਦਾ ਨਾਮ, ਪਿੰਡ ਦਾ ਨਾਮ, ਪਿੰਡ ਗੋਪਾਲਪੁਰ ਦਾ ਨਾਮ ਜਿਹੜਾ ਉਹ ਰੌਸ਼ਨ ਕੀਤਾ ਵਾ। ਮੌਜੂਦ ਅਸੀਂ ਉਸ ਪਹਿਲਵਾਨ ਜਿਸ ਦਾ ਨਾਮ ਆ ਆਕਾਸ਼ ਗੋਪਾਲਪੁਰ, ਜਿਹਦੀ ਕਿ ਉਮਰ ਸਿਰਫ ਵੀਹ ਸਾਲ ਆ। ਇਸ ਇੰਨੀ ਕੀ ਉਮਰ ਦੇ ਵਿੱਚ ਉਸਨੇ ਐਡੇ ਵੱਡੇ ਵੱਡੇ ਮਾਰਕੇ ਮਾਰੇ ਹਨ। ਕਬੱਡੀ ਦੇ ਖੇਤਰ ਦੇ ਵਿੱਚ, ਕੁਸ਼ਤੀਆਂ ਦੇ ਖੇਤਰ ਦੇ ਵਿੱਚ ਉਹਨੇ ਜਿਹੜੇ ਸਟੇਟ ਲੈਵਲ ਦੇ ਇਨਾਮ ਜਿੱਤੇ ਹਨ, ਗੋਲਡ ਮੈਡਲ ਉਹਨੇ ਇਨਾਮ ਜਿੱਤੇ ਹਨ ਤੇ ਪਿਛਲੇ ਦਿਨੀ ਉਹਨੂੰ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਗਿਆ। ਆਪਾਂ ਗੱਲ ਕਰਾਂਗੇ ਉਸ ਨੌਜਵਾਨ ਦੇ ਨਾਲ, ਤੁਹਾਨੂੰ ਮਿਲਾਉਣ ਜਾ ਰਹੇ ਹਾਂ ਆਕਾਸ਼ ਗੋਪਾਲਪੁਰ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਪਿਛਲੇ ਦਿਨੀ ਐਨ ਆਰ ਆਈ ਵੀਰਾਂ ਵੱਲੋਂ ਜਿਹੜੇ ਮੋਟਰਸਾਈਕਲ 'ਤੇ ਤੁਸੀਂ ਬੈਠੇ ਹੋ, ਇਸ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ। ਕੀ ਨਾਮ ਤੁਹਾਡਾ?
ਆਕਾਸ਼ ਸ਼ਰਮਾ।
ਤੁ- ਤੁਹਾਡੀ ਉਮਰ ਕਿੰਨੀ ਹੈ ਇਸ ਟਾਈਮ?
ਵੀਹ ਸਾਲ ਦੀ ਹੈ ਜੀ ਪੂਰੀ।
ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਅਜੇ ਸਿਰਫ ਇਹਦੀ ਉਮਰ ਵੀਹ ਸਾਲ ਆ, ਪਰ ਇਹਨੇ ਅ, kushti ਦੇ ਖੇਤਰ ਦੇ ਵਿੱਚ ਜਿਹੜੇ ਮਾਰਕੇ ਮਾਰੇ ਹਨ ਉਹ ਦੇਖਣ ਯੋਗ ਹਨ। ਉਹ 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 ਇੱਕ ਇਲਾਕੇ ਦੀ ਪਹਿਚਾਣ ਜਿਹੜੀ ਇਹਨਾਂ ਨੇ ਬਣਾਈ ਆ, ਉਸ ਪਹਿਚਾਣ ਤੋਂ ਖੁਸ਼ ਹੋ ਕੇ ਇਲਾਕੇ ਦੇ ਜਿਹੜੇ ਐਨ ਆਰ ਆਈ ਵੀਰ ਨੇ ਗੁਲਸ਼ਨ ਸਿੱਧੂ ਕੈਨੇਡਾ, ਗੋਰਾ ਯੂ ਐਸ ਏ, ਜਿਨ੍ਹਾਂ ਨੇ ਕਿ ਇਹ ਜਿਹੜਾ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਇਹ ਮੋਟਰਸਾਈਕਲ ਪਿਛਲੇ ਦਿਨੀ ਇਹਨਾਂ ਨੂੰ ਇਨਾਮ ਦੇ ਵਿੱਚ ਦਿੱਤਾ। ਇੱਥੋਂ ਜਿਹੜੇ ਸਾਡੇ ਨੌਜਵਾਨ ਨੇ ਨਸ਼ਿਆਂ ਦੇ ਖੇਤਰ ਦੇ ਵਿੱਚ ਡੁੱਬਦੇ ਜਾਂਦੇ ਨੇ, ਉਹਨਾਂ ਨੂੰ ਉਤਸ਼ਾਹ ਕਰਨ ਲਈ, ਉਹਨਾਂ ਨੂੰ ਖੇਡ ਦੇ ਗਰਾਊਂਡਾਂ ਵੱਲ ਜੋੜਨ ਵਾਸਤੇ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ ਉਹ ਬਹੁਤ ਵੱਡੇ ਉਪਰਾਲੇ ਕਰਦੇ ਹਨ, ਜਿਵੇਂ ਕਿ ਗੁਲਸ਼ਨ ਸਿੱਧੂ ਕੈਨੇਡਾ ਤੇ ਗੋਰਾ ਯੂ ਐਸ ਏ, ਉਹਨਾਂ ਨੇ ਇਲਾਕੇ ਦੇ ਨੌਜਵਾਨ ਲਈ ਕੀਤਾ। ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਤੁਹਾਨੂੰ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ।
ਕਿੰਨਾ ਕਿੰਨਾ ਦਾ ਤੁਹਾਨੂੰ ਇਹ ਜਿਹੜਾ ਮੋਟਰਸਾਈਕਲ ਦਿੱਤਾ, ਕਿੰਨਾ ਦੀ ਬਦੌਲਤ ਮਿਲਿਆ ਤੇ ਕੀ ਉਹਨਾਂ ਦਾ ਨਾਂ ਆ? ਉਹ ਐਨ ਆਰ ਆਈ ਵੀਰਾਂ ਦਾ ਤੁਸੀਂ ਆਪਣੇ ਮੂੰਹੋਂ ਨਾਂ ਦੱਸੋ।
ਉਹਨਾਂ ਦਾ ਨਾਮ ਗੋਰਾ U S A, Gulshan Sidhu Canada.
ਹਾਂਜੀ,
ਉਹਨਾਂ ਦਾ ਮੈਂ ਬਹੁਤ ਧੰਨਵਾਦੀ, ਉਹਨਾਂ ਨੇ ਮੈਨੂੰ ਮੋਟਰਸਾਈਕਲ ਦੇ ਨਾਲ ਸਨਮਾਨ ਕੀਤਾ। ਅਤੇ ਸਰਪੰਚ ਗੁਰਜੀਤ ਸਿੰਘ ਜੀ ਲਹਿਰਾ, ਜਿਨ੍ਹਾਂ ਨੇ ਮੇਰੀ ਪਿੰਡ ਲਹਿਰੇ ਵਿੱਚ ਇਕੱਤੀ ਹਜ਼ਾਰ ਦੀ ਛਿੰਝ 'ਤੇ ਕੁਸ਼ਤੀ ਕਰਵਾਈ ਹੈ, ਅਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ।
ਕਿੰਨਾ ਦੇ ਸਹਿਯੋਗ ਦੇ ਨਾਲ ਕੀਤਾ? ਤੁਸੀਂ ਹੁਣ ਜਿਹੜੇ ਸਾਡੇ ਨੌਜਵਾਨ ਨੇ ਤੁਹਾਨੂੰ ਦੇਖ ਰਹੇ ਨੇ ਇਸ ਟਾਈਮ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਨਸ਼ਿਆਂ ਤੋਂ, ਫੋਨ ਤੋਂ ਦੂਰੀ ਬਣਾਈ ਰੱਖੋ ਅਤੇ ਸਵੇਰੇ ਉੱਠੋ, ਮਿਹਨਤ ਕਰੋ, ਆਪਣੀ ਖੁਰਾਕ ਖਾਓ, ਜੋ ਆਪ ਸਾਡਾ ਸਰੀਰ ਤਕੜਾ ਹੋਵੇ ਅਤੇ ਅਸੀਂ ਨਸ਼ੇ ਨੂੰ ਵੀ ਛੱਡੀਏ।
ਤੁਸੀਂ ਖੜੇ ਹੋਵੋ। ਤੁਸੀਂ ਦੇਖ ਸਕਦੇ ਹੋ ਜਿਹੜਾ ਨੌਜਵਾਨ ਆ, ਵੀਹ ਸਾਲ ਦੀ ਉਮਰ ਆ, ਛੇ ਫੁੱਟ ਕਿੰਨਾ ਕੱਦ ਤੁਹਾਡਾ?
ਛੇ ਦੋ ਹੈ ਜੀ।
ਇੱਥੋਂ ਪਤਾ ਲੱਗਦਾ ਜਿਹੜੀਆਂ ਖੁਰਾਕਾਂ ਖਾਧੀਆਂ ਹੋਈਆਂ ਜਦੋਂ ਕੰਮ ਆਉਂਦੀਆਂ ਨੇ, ਇੱਥੋਂ ਪਤਾ ਲੱਗਦਾ ਵੀ ਇਹਨਾਂ ਦੇ ਜਿਹੜੇ ਜਿਹੜੀ ਇਹਨਾਂ ਦੀ ਸਰੀਰ ਪ੍ਰਤੀ ਜਿਹੜੀ ਇਹਨਾਂ ਦੀ ਸੋਚ ਆ, ਆਪਣੇ ਸਰੀਰ ਨੂੰ ਇਹਨਾਂ ਨੇ ਪਾਲਿਆ ਤੇ ਦੁੱਧ ਮੱਖਣਾ ਦੇ ਨਾਲ ਪਾਲਿਆ ਆਪਣੇ ਸਰੀਰ ਨੂੰ। ਹੁਣ ਵੀ ਇਹ ਜਿਹੜੀ ਪ੍ਰੈਕਟਿਸ ਨੇ ਆਪਣੇ ਕਬੱਡੀ ਦੀ ਜਿਹੜੀ ਕੁਸ਼ਤੀਆਂ ਦੀ ਪ੍ਰੈਕਟਿਸ ਹੁਣ ਵੀ ਕਰਦੇ ਨੇ। ਤੁਹਾਡੇ ਉਸਤਾਦ ਦਾ ਨਾਂ ਨਾਂ ਕੀ ਆ?
ਮੇਰੇ ਉਸਤਾਦ ਜੀ ਦਾ ਨਾਮ ਸਿਕੰਦਰ ਪਹਿਲਵਾਨ ਜੀ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਬਹੁਤ ਵੱਡੀਆਂ ਦੇਣਾਂ ਦਿੱਤੀਆਂ ਨੇ ਅਤੇ ਸਾਡੇ ਅਖਾੜੇ ਤੋਂ ਕਈ ਰੁਸਤਮੇ ਪਹਿਲਵਾਨ ਤਿਆਰ ਹੋਏ ਨੇ, ਕੇਰ ਸਮ ਕੇਰ ਸਮੇਰ ਫੱਤਾ ਪਹਿਲਵਾਨ ਜੀ, ਜੋ ਵੱਡੇ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਖੇਡੇ ਨੇ।
ਅਖਾੜੇ ਦਾ ਨਾਂ ਕੀ ਆ?
ਸਿਕੰਦਰ ਪਹਿਲਵਾਨ ਜੀ ਦੇ ਆਲਮਗੀਰ ਅਖਾੜਾ ਸਾਡੇ ਅਖਾੜੇ ਦਾ ਨਾਮ ਆ ਅਤੇ ਵੀਹ ਤੋਂ ਪੱਚੀ ਪਹਿਲਵਾਨ ਸਾਡੇ ਅਖਾੜੇ 'ਤੇ ਟ੍ਰੇਨਿੰਗ ਲੈਂਦੇ ਨੇ ਅਤੇ ਵੱਡੀਆਂ ਇੱਕ ਨੰਬਰ ਦੀ ਝੰਡੀ 'ਤੇ ਬਹੁਤ ਪਹਿਲਵਾਨ ਖੇਡਦੇ ਨੇ ਸਾਡੇ ਅਖਾੜੇ 'ਤੇ।
ਜਿਵੇਂ ਕਿ ਇਹਨਾਂ ਨੇ ਦੱਸਿਆ, ਇਲਾਕੇ ਦਾ ਸਿਕੰਦਰ ਪਹਿਲਵਾਨ ਦਾ ਅਖਾੜਾ ਜਿਹੜਾ ਆਲਮਗੀਰ ਦੇ ਵਿੱਚ ਮੌਜੂਦ ਆ, ਉਸ ਅਖਾੜੇ ਦੇ ਵਿੱਚ ਇਹ ਜੁੜੇ ਹੋਏ ਹਨ। ਉਸ ਅਖਾੜੇ ਦੇ ਵਿੱਚ ਜਾ ਕੇ ਰੋਜ਼ਾਨਾ ਜਿਹੜੀ ਆਪਣੀ ਪ੍ਰੈਕਟਿਸ ਕਰਦੇ ਹਨ। ਉਸ ਅਖਾੜੇ ਤੋਂ ਨਿੱਤਰ ਕੇ ਇਹ ਜਿਹੜੇ ਪਹਿਲਵਾਨ ਨੇ ਗਰਾਊਂਡਾਂ ਦੇ ਵਿੱਚ, ਮੈਦਾਨਾਂ ਦੇ ਵਿੱਚ ਆਉਂਦੇ ਹਨ, ਜਿੱਥੋਂ ਕਿ ਵੱਡੇ ਵੱਡੇ ਮਾਰ ਕੇ ਮਾਰਦੇ ਹਨ। ਤੁਹਾਡੇ ਡੈਡੀ ਦਾ ਕੀ ਨਾਮ? ਤੁਹਾਨੂੰ ਤੁਸੀਂ ਮਤਲਬ ਜਿਹੜੀ ਤੁਹਾਡੀ ਖੁਰਾਕ ਆ ਉਹ ਕਿਹੋ ਜਿਹੀ ਖੁਰਾਕ ਆ? ਪਹਿਲਾਂ ਤਾਂ ਆਪਣੇ ਡੈਡੀ ਦਾ ਨਾਮ ਦੱਸੋ।
ਮੇਰੇ ਡੈਡੀ ਦਾ ਨਾਮ ਸੁਸ਼ੀਲ ਕੁਮਾਰ।
ਉਹ ਕਿਹੋ ਜਿਹਾ ਮਹਿਸੂਸ ਕਰਦੇ ਨੇ ਜਦੋਂ ਤੁਸੀਂ ਕੋਈ ਚੀਜ਼ ਜਿਵੇਂ ਕਿ ਮੋਟਰਸਾਈਕਲ ਜਿੱਤ ਕੇ ਘਰੇ ਲੈ ਕੇ ਆਓ, ਕਿਹੋ ਜਿਹਾ ਮਹਿਸੂਸ ਕਰਦੇ ਨੇ ਆਪਣੇ ਬੱਚੇ ਬਾਰੇ?
ਬਹੁਤ ਖੁਸ਼ੀ ਮਹਿਸੂਸ ਕਰਦੇ ਨੇ ਅਤੇ ਮੇਰੇ ਡੈਡੀ ਮੇਰੇ ਲਈ ਬਹੁਤ ਮਿਹਨਤ ਕਰਦੇ, ਮੈਨੂੰ ਖੁਰਾਕ ਲੈ ਕੇ ਦਿੰਦੇ ਆ।
ਕਿਹੋ ਜਿਹੀਆਂ ਖੁਰਾਕਾਂ ਨੇ ਤੁਹਾਡੀਆਂ?
ਦੁੱਧ, ਘਿਓ, ਲੱਸੀ। ਘਿਓ ਬਹੁਤ ਵਧੀਆ ਖੁਰਾਕ ਆ, ਕਹਿੰਦੇ ਨੇ ਘਿਓ ਸਭ ਦਾ ਪਿਓ, ਅਤੇ ਘਿਓ ਖਾਓ, ਘਿਓ ਬਹੁਤ ਤਕੜਾ ਕਰਦਾ ਬੰਦੇ ਨੂੰ।
ਠੀਕ ਹੈ।
ਅ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹਨਾਂ ਨੇ ਨੌਜਵਾਨਾਂ ਨੂੰ ਮੈਸੇਜ ਦਿੱਤਾ ਵੀ ਵਧੀਆ ਖੁਰਾਕਾਂ ਖਾਓ। ਸਭ ਤੋਂ ਵੱਡੀ ਜਿਹੜੀ ਇਹਨਾਂ ਨੇ ਗੱਲ ਦੱਸੀ ਹੈ, ਜਿਹੜੀ ਅੱਜ ਨੌਜਵਾਨਾਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਥ ਦੇ ਵਿੱਚ ਰਹਿੰਦੀ ਆ ਵੀ ਮੋਬਾਇਲ, ਮੋਬਾਇਲ ਨੂੰ ਛੱਡੋ, ਮੋਬਾਇਲ ਦੇ ਨਾਲ ਘੱਟ ਜੁੜੋ, ਸਰੀਰ ਨੂੰ ਸਿਹਤਮੰਦ ਰੱਖਣ ਵਾਸਤੇ ਜਿਹੜੀਆਂ ਖੁਰਾਕਾਂ ਨੇ, ਨਸ਼ੇ ਛੱਡ ਕੇ ਗਰਾਊਂਡਾਂ ਦੇ ਨਾਲ ਜੁੜੋ, ਵਧੀਆ ਵਧੀਆ ਖੁਰਾਕਾਂ ਖਾਓ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਅ, ਇਹ ਇਹਨਾਂ ਦੀ ਜਿਹੜੀ ਮੇਨ ਖੁਰਾਕ ਆ ਦੇਸੀ ਘਿਓ ਆ, ਉਸ ਅ, ਉਹਦੀ ਉਹਨਾਂ ਦੀ ਬਦੌਲਤ ਹੀ ਅੱਜ ਇਹ ਗਰਾਊਂਡਾਂ ਦੇ ਵਿੱਚ ਵੱਡੇ ਵੱਡੇ ਮਾਰਕੇ ਮਾਰਦੇ ਹਨ। ਤੇ ਜਿੱਥੇ ਇਹਨਾਂ ਨੇ ਉਹਨਾਂ ਨੌਜਵਾਨਾਂ ਐਨ ਆਰ I Veer a, Gulshan Sidhu Canada ਤੇ ਗੋਰਾ ਯੂ ਐਸ ਏ, ਉਹਨਾਂ ਦਾ ਸਪੈਸ਼ਲ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਇਲਾਕੇ ਦੇ ਅ, ਸਰਪੰਚ ਗੁਰਜੀਤ ਸਿੰਘ ਲਹਿਰਾ ਦਾ ਉਹਨਾਂ ਨੇ ਵੀ ਉਹਨਾਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਕਿ ਪਿਛਲੇ ਦਿਨੀ ਇੱਕ ਛਿੰਝ ਦੇ ਵਿੱਚ ਇਹਨਾਂ ਨੂੰ ਇਕੱਤੀ ਹਜ਼ਾਰ ਦੀ ਜਿਹੜੀ kushti ਆ ਉਹ ਕਰਵਾਈ ਸੀ, ਜਿਹੜੀ ਕਿ ਇਹ ਅ, ਜਿੱਤ ਚੁ- ਚੁੱਕੇ ਹਨ। ਇੱਥੋਂ ਇੱਥੋਂ ਸਾਡੇ ਨੌਜਵਾਨਾਂ ਨੂੰ ਮੈਸੇਜ ਮਿਲਦਾ ਵੀ ਜਿਹੜੇ ਅ, ਨੌਜਵਾਨ ਨੇ ਨਸ਼ੇ ਛੱਡ ਕੇ ਇਹੋ ਜਿਹੀਆਂ ਖੇਡਾਂ ਦੇ ਵੱਲ ਆਓ। ਅ, ਇਲਾਕੇ ਦਾ ਨਾਂ ਰੌਸ਼ਨ ਕਿੱਥੇ ਕਰਦੇ ਹਨ ਇਹ ਨੌਜਵਾਨ, ਉੱਥੇ ਹੀ ਆਪਣੇ ਮਾਂ ਪਿਓ ਦਾ ਨਾਂ ਰੌਸ਼ਨ ਕਰਦੇ ਨੇ ਤੇ ਆਪਣੇ ਸਰੀਰ ਪ੍ਰਤੀ ਜਿਹੜਾ ਉਹ ਅ, ਜਾਗਰੂਕ ਰਹਿੰਦਾ।